ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ daljit singh khalsa, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਜੰਡਿਆਲਾ ਗੁਰੂ। ਸੋ ਜੰਡਿਆਲਾ ਗੁਰੂ ਇਕਾਈ ਵੱਲੋਂ ਜੀ ਕੁਝ ਦਿਨ ਪਹਿਲਾਂ ਜਿਹੜਾ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸ਼ਹੀਦ ਸ਼ੁਭਕਰਨ ਸਿੰਘ ਦੇ ਜਿਹੜੇ ਵੱਡੇ ਫਲੈਕਸ ਬਣਾਏ ਸੀ, ਵੱਡੇ ਇਸ਼ਤਿਹਾਰ ਬਣਾਏ ਸੀਗੇ, ਉਹ ਜੰਡਿਆਲਾ ਗੁਰੂ ਸਾਹਮਣੇ ਲਗਾਇਆ ਗਿਆ ਸੀਗਾ। ਉਹਦੇ ਉੱਤੇ ਕੁਝ ਸਵਾਲ ਲਿਖੇ ਗਏ ਸਨ ਜਿਹੜੇ ਅਸੀਂ ਸਿਆਸੀ ਪਾਰਟੀਆਂ ਨੂੰ ਕਰਨਾ ਚਾਹੁੰਦੇ ਹਾਂ, ਔਰ ਬੋਰਡ ਦੇ ਉੱਤੇ ਲਿਖਿਆ ਗਿਆ ਸੀ ਕਿ ਸਾਡਾ ਕਸੂਰ ਕੀ ਹੈ। ਸੋ ਇਹ ਸ਼ਹੀਦ ਦਾ ਇੱਥੇ ਬੋਰਡ ਲਾਇਆ ਗਿਆ ਸੀ ਸ਼ੁਭਕਰਨ ਸਿੰਘ ਦਾ। ਔਰ ਬੀਤੀ ਰਾਤ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਆਮ ਆਦਮੀ ਪਾਰਟੀ ਜੰਡਿਆਲਾ ਗੁਰੂ ਦੇ ਸਿਆਸੀ ਆਗੂਆਂ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਬੀਤੀ ਰਾਤ ਉਸੇ ਹੀ ਸ਼ੁਭਕਰਨ ਸ਼ਹੀਦ ਦੇ ਬੋਰਡ ਦੇ ਉੱਤੇ ਆਮ ਆਦਮੀ ਪਾਰਟੀ ਦਾ ਬੋਰਡ ਜਿਹੜਾ ਵਾ ਇਹ ਲਾ ਦਿੱਤਾ ਗਿਆ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣਾ ਚਾਹੁੰਦੇ ਆ ਵੀ ਸਾਈਡ ਦੇ ਉੱਤੇ ਜਗ੍ਹਾ ਵੀ ਖਾਲੀ ਪਈ ਆ। ਔਰ ਦੂਸਰੇ ਪਾਸੇ ਜੇ ਹਿਸਾਬ ਲਾਈਏ ਤੇ ਕੋਈ ਸੱਤਵਾਂ ਸਾਲਾਨਾ ਜੋੜ ਮੇਲਾ ਵਾ। ਵੇਖੋ, ਉਹਨਾਂ ਨੇ ਉਸ ਸ਼ਹੀਦ ਦੇ ਬੋਰਡ ਦੀ ਮਰਿਆਦਾ ਰੱਖੀ ਆ ਜਗ੍ਹਾ ਛੱਡ ਕੇ, ਪਰ ਸਿਆਸਤ ਜਿਹੜੀ ਸਿਆਸੀ ਲੋਕ ਨੇ, ਇਹਨਾਂ ਨੂੰ ਕਿਸੇ ਸ਼ਹੀਦ ਨਾਲ, ਕਿਸੇ ਮਾਂ ਦੇ ਪੁੱਤ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂਗਾ। ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀਆਂ ਵੋਟਾਂ ਦੇ ਨਾਲ ਮਤਲਬ ਆ। ਔਰ ਵਿਖਾ ਦੇਣਾ ਚਾਹੁੰਦੇ, ਕੈਮਰਾਮੈਨ ਨੂੰ ਕਹੂੰਗਾ ਲਾਗੇ ਕਰਕੇ ਵਿਖਾਓ ਕਿ ਆਹ ਬੋਰਡ ਅਸੀਂ ਲਾਇਆ ਸੀਗਾ ਸਾਡੇ ਸ਼ਹੀਦ ਦਾ, ਸ਼ੁਭਕਰਨ ਸਿੰਘ ਦਾ, ਜਿਹਦੇ ਉੱਤੇ ਇਹਨਾਂ ਨੇ ਬੋਰਡ ਜਿਹੜਾ ਵਾ ਆਮ ਆਦਮੀ ਪਾਰਟੀ ਵਿਧਾਇਕ ਹਰਭਜਨ ਸਿੰਘ ਈਟੀਓ ਦੇ ਸਮਰਥਕਾਂ ਨੇ, ਇਹਨਾਂ ਦੇ ਆਗੂਆਂ ਨੇ ਬੀਤੀ ਰਾਤ ਹਨੇਰੇ ਦੇ ਵਿੱਚ ਇਹਦੇ ਉੱਤੇ ਜਿਹੜਾ ਵਾ ਇਹਨੂੰ ਲਾ ਕੇ ਢੱਕ ਦਿੱਤਾ ਵਾ। ਸੋ ਸ਼ਰਮ ਵਾਲੀ ਗੱਲ ਆ ਆਮ ਆਦਮੀ ਪਾਰਟੀ ਵਾਸਤੇ। ਇੱਕ ਪਾਸੇ ਇਹ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਹੱਕ 'ਚ ਭੁਗਤਦੇ ਆ, ਪਰ ਇਹਨਾਂ ਨੂੰ ਕਿਸਾਨ ਤੇ ਕਿਸਾਨੀ ਦੇ ਨਾਲ ਕੋਈ ਪਿਆਰ ਨਹੀਂ, ਇਹਨਾਂ ਨੂੰ ਸ਼ਹੀਦਾਂ ਦੇ ਨਾਲ ਕੋਈ ਪਿਆਰ ਨਹੀਂ ਆ। ਇਹਨਾਂ ਨੂੰ ਮਤਲਬ ਆ ਸਿਰਫ ਆਪਣੀਆਂ ਸਿਆਸੀ ਰੋਟੀਆਂ ਪਕਾਉਣ ਦਾ, ਆਪਣੀਆਂ ਵੋਟਾਂ ਦੇ ਨਾਲ। ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਦੱਸ ਦੇਣਾ ਚਾਹੁੰਦੇ ਆ ਕਿ ਸਾਡੇ ਸ਼ਹੀਦ ਦੇ ਬੋਰਡ ਦੇ ਉੱਤੇ ਜੇ ਕੋਈ ਵੀ ਸਿਆਸੀ ਪਾਰਟੀ ਇਸ ਤਰ੍ਹਾਂ ਦੀ ਹਰਕਤ ਕਰੂਗੀ ਤੇ ਅਸੀਂ ਫਿਰ ਕਰੜੇ ਹੱਥੀਂ ਜਿਹੜਾ ਵਾ ਉਹ ਲਵਾਂਗੇ। ਇਹਨਾਂ ਗੱਲਾਂ ਦੇ ਅਸੀਂ ਜਿਹੜੇ ਆ ਜਵਾਬ ਵੀ ਮੰਗਾਂਗੇ ਇਹਨਾਂ ਦੇ ਕੋਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।